Ekta Lehar ਦੀ ਟੀਮ ਇਸ ਵਕਤ ਬਿਜਲੀ ਬੋਰਡ ਦੇ ਦਫ਼ਤਰ ਮੌਜੂਦ ਆ, ਜਿਹੜਾ ਸਿਟੀ ਦਾ, ਉਸ ਦੇ ਵਿੱਚ ਐਸਡੀਓ ਕਸ਼ਮੀਰਾ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਇੱਕ ਜ਼ਰੂਰੀ ਸੂਚਨਾ ਦੇਣੇ ਚਾਹੁੰਦੇ ਨੇ ਤੁਹਾਨੂੰ। ਜ਼ਰੂਰੀ ਸੂਚਨਾ ਕੀ ਆ, ਗੱਲਬਾਤ ਕਰ ਲੈਂਦੇ ਆ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਧੰਨਵਾਦ ਜੀ ਤੁਹਾਡੇ ਆਉਣ ਦਾ।
ਜੀ ਸਰ।
ਹਾਂਜੀ, ਹਾਂਜੀ ਸਰ।
ਸਰ, 31 ਮਾਰਚ, 31 ਮਾਰਚ ਚੱਲ ਰਹੀ ਆ। ਹਾਂਜੀ। 31 ਮਾਰਚ ਤੱਕ ਕਿੰਨੀ ਆਪਣੇ ਕੋਲ ਪੈਂਡਿੰਗ ਆ, ਜਿਹੜੇ ਬਿੱਲਾਂ ਦੀ ਪੈਂਡਿੰਗ ਕਿੰਨੀ ਅਮਾਉਂਟ ਆ?
ਇਸ ਵੇਲੇ ਸਾਡੇ ਕੋਲ ਸਾਢੇ ਨਹੀਂ, 4 ਕਰੋੜ ਰੁਪਈਆ ਪੈਂਡਿੰਗ ਪਈ ਆ।
4 ਕਰੋੜ।
ਘਰੇਲੂ ਅਤੇ ਦੁਕਾਨਾਂ ਦਾ, ਕਮਰਸ਼ੀਅਲ ਦਾ।
ਜੀ। ਤੇ ਅੱਜ ਸਰ, ਜਿਵੇਂ ਅੱਜ 25 ਤਰੀਕ ਹੋ ਗਈ, 25 ਤਰੀਕ ਤੱਕ ਕਿੰਨੀ ਰਿਕਵਰੀ ਹੋਈ ਹੈ?
ਇਹ ਆਪਣੇ 1.5 ਕਰੋੜ ਰੁਪਈਆ ਰਿਕਵਰੀ ਹੋ ਚੁੱਕੀ ਆ ਸਾਡੇ ਦਫ਼ਤਰ ਵਿੱਚ।
ਜੀ, ਹੁਣ ਕਿੰਨੀ ਰਿਕਵਰੀ ਹੈ ਜੀ?
ਹੁਣ ਇਸ ਵੇਲੇ 4 ਕਰੋੜ ਰੁਪਈਆ ਪੈਂਡਿੰਗ ਪਈ ਆ।
ਸਰ, ਕੀ ਹੁਣ ਅਪੀਲ ਕਰਨਾ ਚਾਹੋਗੇ?
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਤੁਹਾਡੇ 31 ਮਾਰਚ ਤੱਕ ਪੈਂਡਿੰਗ ਬਿੱਲ ਆ, ਜੋ ਕਿ ਤਕਰੀਬਨ 4 ਕਰੋੜ ਰੁਪਈਆ ਬਣਦਾ ਹੈ, ਹਰੇਕ ਨੂੰ ਅਪੀਲ ਕਰਦੇ ਹਾਂ ਕਿ ਇਹ ਤੁਰੰਤ 31 ਮਾਰਚ ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਾਏ ਜਾਣ। ਜੀ। ਨਹੀਂ ਤਾਂ ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਇੱਕ ਜਿਹੜਾ ਕਾਊਂਟਰ ਤੁਹਾਡਾ ਇੱਥੇ ਬਿਜਲੀ ਬੋਰਡ ਦਾ ਕਾਊਂਟਰ ਆ, ਹਾਂਜੀ। ਉੱਤੇ 10,000 ਦੀ ਅਮਾਉਂਟ ਹੁੰਦੀ ਸੀ, ਆਪਾਂ ਹੁਣ ਕਿੰਨਾ ਜਮ੍ਹਾਂ ਕਰਾ ਸਕਦੇ ਹਾਂ?
ਪਹਿਲੋਂ ਜੀ ਕਾਊਂਟਰ ਹੈਗਾ ਸੀ, 10,000 ਰੁਪਈਆ ਜਮ੍ਹਾਂ ਹੁੰਦਾ ਸੀ।
ਜੀ।
ਹੁਣ ਆਪਣੇ 24 ਤਰੀਕ ਤੋਂ ਜਿਹੜਾ ਕਾਊਂਟਰ 50,000 ਰੁਪਈਆ ਕੈਸ਼ ਜਾਂ ਚੈੱਕ ਜਮ੍ਹਾਂ ਕਰਾ ਸਕਦੇ ਹਾਂ।
ਜੀ।
ਇਹ ਵੀ ਆਪ ਨੂੰ ਅਪੀਲ ਹੈ ਕਿ 31 ਤੋਂ ਪਹਿਲਾਂ ਪਹਿਲਾਂ 50,000 ਤੱਕ ਜਮ੍ਹਾਂ ਕਰਵਾ ਸਕਦੇ ਹਾਂ।
ਸਰ, ਜਿਹੜੇ 31 ਤੋਂ 31 ਤੱਕ ਨਹੀਂ ਜਮ੍ਹਾਂ ਕਰਾਓਗੇ, ਉਹਨਾਂ ਦੇ ਖਿਲਾਫ ਫਿਰ ਕੀ ਕਾਰਵਾਈ ਹੋਏਗੀ?
ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਹਾਂਜੀ, ਹਾਂਜੀ।
ਸਰ, ਜਿਨ੍ਹਾਂ ਦੇ ਕੋਲ ਬਿੱਲ ਜ਼ਿਆਦਾ ਆ, ਜਿਹੜੇ ਨਹੀਂ ਦੇ ਪਾਉਂਦੇ, ਉਹ ਕੋਈ ਕਿਸ਼ਤਾਂ ਵੀ ਕਰ ਸਕਦੇ ਸਰ?
31 ਮਾਰਚ ਤੱਕ ਨਹੀਂ ਕਰਦੇ, ਫਿਰ ਵੀ ਆਪ ਨੂੰ ਅਪੀਲ ਕਰਦੇ ਹਾਂ ਕਿ ਦੋ ਵਾਰੀ ਕਰਕੇ ਵੀ ਕਰਾ ਦਿਓ।
ਜੀ।
ਹਾਂ।
ਆਪਾਂ ਚਲੋ ਕਿਸੇ ਦਾ ਨਾਂ ਨਹੀਂ ਲੈਣਾ, ਕਿੰਨੀ ਕਿੰਨੀ ਅਮਾਉਂਟ ਦੇ ਤਕਰੀਬਨ ਲੋਕਾਂ ਲਈ ਬਿੱਲ ਪੈਂਡਿੰਗ ਆ? ਇੱਕ ਆਪਾਂ ਸਨਅਤਕਾਰ ਆ ਉਹ ਦੇਖ ਲਈਏ ਜਾਂ ਘਰੇਲੂ ਦੇਖ ਲਈਏ ਜੀ।
ਘਰੇਲੂ ਦੇ ਤੇ ਆਪਣੇ ਕਮਰਸ਼ੀਅਲ ਦੇ ਤੋਂ 4 ਕਰੋੜ ਰੁਪਈਆ ਵਾ ਟੋਟਲ।
31 ਮਾਰਚ ਆ ਰਹੀ ਆ ਸਰ, ਲੋਕਾਂ ਦਾ ਪ੍ਰੈਸ਼ਰ ਆ, ਤੁਸੀਂ ਵੀ ਅਪੀਲਾਂ ਕਰ ਰਹੇ ਹੋ, ਲੋਕਾਂ ਦੇ ਕਨੈਕਸ਼ਨ ਨਾ ਕੱਟੇ ਜਾਣ, ਲੋਕ ਆਪਣੇ ਆਪ ਇੱਥੇ ਆ ਕੇ ਜਿਹੜੇ ਆ ਬਿੱਲ ਜਮ੍ਹਾਂ ਕਰਾ ਦੇਣ। ਕੀ ਅਪੀਲ ਇੱਕ ਵਾਰ ਫੇਰ ਤੁਸੀਂ ਦੱਸ ਦਿਓ, ਕਰਨਾ ਚਾਹੋਗੇ?
ਇੱਕ ਵਾਰੀ ਆਪ ਜੀ ਨੂੰ, ਖਪਤਕਾਰ ਨੂੰ ਦੁਬਾਰਾ ਅਪੀਲ ਕੀਤੀ ਜਾਂਦੀ ਹੈ ਕਿ ਤੁਰੰਤ ਦਫ਼ਤਰ ਆ ਕੇ ਡਿਫਾਲਟਿੰਗ ਅਮਾਉਂਟ ਦੇ ਪੈਸੇ ਜਮ੍ਹਾਂ ਕਰਾਓ।
ਜੀ। ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ ਸਾਡੇ ਨਾਲ ਐਸਡੀਓ ਕਸ਼ਮੀਰਾ ਸਿੰਘ, ਬਿਜਲੀ ਬੋਰਡ ਤੋਂ, ਸਿਟੀ ਬਿਜਲੀ ਬੋਰਡ ਤੋਂ। ਇਹਨਾਂ ਨੇ ਅਪੀਲ ਕੀਤੀ ਆ ਕਿ 31 ਮਾਰਚ ਤੱਕ ਜਿਨ੍ਹਾਂ ਦੇ ਪੁਰਾਣੇ ਬਿੱਲ ਖੜ੍ਹੇ ਆ, ਉਹ 31 ਮਾਰਚ ਤੋਂ ਪਹਿਲੇ ਪਹਿਲੇ ਆ ਕੇ ਇੱਥੇ ਜਮ੍ਹਾਂ ਕਰਾ ਦਿਓ, ਤਾਂ ਕਿ ਉਹਨਾਂ ਤੇ ਕੋਈ ਬਿਜਲੀ ਬੋਰਡ ਵੱਲੋਂ ਕਾਰਵਾਈ ਨਾ ਹੋ ਸਕੇ। ਇੱਕ ਹੋਰ ਇਹਨਾਂ ਨੇ ਬਹੁਤ ਜ਼ਰੂਰੀ ਗੱਲ ਦੱਸੀ ਆ ਕਿ ਜਿਹੜਾ ਇਹਨਾਂ ਦਾ ਕੈਸ਼ ਕਾਊਂਟਰ ਆ, ਜਿੱਥੇ ਪਹਿਲੇ 10,000 ਰੁਪਏ ਜਮ੍ਹਾਂ ਹੁੰਦਾ ਸੀ, ਉੱਥੇ ਤੁਸੀਂ ਹੁਣ 10,000 ਤੋਂ ਲੈ ਕੇ 50,000 ਤੱਕ ਕੈਸ਼ ਜਮ੍ਹਾਂ ਕਰਾ ਸਕਦੇ ਹੋ।
ਤੋ ਇੱਕ ਵਧੀਆ ਇਹਨਾਂ ਨੇ ਸੰਦੇਸ਼ ਦਿੱਤਾ ਆ। ਤੋ ਜਿਨ੍ਹਾਂ ਦੇ ਵੀ ਬਕਾਇਆ ਰਹਿੰਦੇ ਆ ਬਿੱਲ, ਬਕਾਇਆ ਹੈਗੇ ਪੁਰਾਣੇ ਬਿੱਲ, ਉਹ ਐਸਡੀਓ ਸਾਹਿਬ ਵੱਲੋਂ ਅਪੀਲ ਆ ਕਿ ਜਲਦੀ ਤੋਂ ਜਲਦੀ ਉਹ ਪੁਰਾਣੇ ਬਿੱਲ ਜਿਹੜੇ ਆਪਣੇ 31 ਤਰੀਕ ਤੋਂ ਪਹਿਲੇ ਪਹਿਲੇ ਜਮ੍ਹਾਂ ਕਰਾ ਦੇਣ ਤਾਂ ਕਿ ਉਹਨਾਂ ਤੇ ਜਿਹੜੀ ਆ ਅਗਲੀ ਕਾਰਵਾਈ ਨਾ ਹੋ ਸਕੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.